ਇਸ ਕੰਜਰ ਵਿਅਕਤੀ ਤੇ ਇੰਡੀਅਨ ਪੈਨਲ ਕੋਡ ਦੀ ਧਾਰਾ 295ਏ ਲੱਗਣੀ ਚਾਹੀਦੀ ਹੈ। ਧਾਰਮਿਕ ਭਾਵਨਾਵਾਂ ਚਾਹੇ ਹਿੰਦੂਆਂ ਦੀਆਂ ਹੋਣ, ਚਾਹੇ ਸਿੱਖਾਂ ਦੀਆਂ, ਉਸ ਨੂੰ ਭੜਕਾਉਣ ਦਾ ਇਹ ਦੋਸ਼ੀ ਸ਼ਰੇਆਮ ਪਾਇਆ ਗਿਆ ਹੈ। ਇਸ ਨੂੰ ਲੱਭ ਕੇ ਪੰਜਾਬ ਪੁਲਿਸ ਇਸ ਤੇ ਪਰਚਾ ਦਰਜ ਕਰਾਵੇ, ਕਿਉਂਕਿ ਦੁੱਧ ਨੂੰ ਸਭ ਤੋਂ ਉੱਤਮ 36 ਪਦਾਰਥਾਂ ਵਿੱਚੋਂ ਮੰਨਿਆ ਗਿਆ ਹੈ। ਦੁੱਧ ਦਾ ਭੋਗ ਤਾਂ ਕਹਿੰਦੇ ਰੱਬ ਵੀ ਲਾ ਲੈਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬਾਬਾ ਬੁੱਢਣ ਸ਼ਾਹ ਜੀ ਨੇ ਤਾਜ਼ਾ ਆਪਣੀਆਂ ਬੱਕਰੀਆਂ ਦਾ ਦੁੱਧ ਪੀਣ ਲਈ ਭੇਟ ਕੀਤਾ ਸੀ, ਜਿਸ ਨੂੰ ਬਾਬਾ ਗੁਰਦਿੱਤਾ ਜੀ ਨੇ ਛੇਵੇਂ ਜਾਮੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਧਾਰ ਕੇ ਪੀਤਾ ਸੀ। ਦੇਖੋ, ਇਹ ਦੁੱਧ ਨੂੰ ਜੂਠਾ ਕਰ ਰਿਹਾ। ਦੁੱਧ ਤੋਂ ਹੀ ਅੱਗੇ ਦੇਸੀ ਘਿਓ ਬਣਦਾ ਹੈ, ਜਿਸ ਦੇ ਨਾਲ ਸ਼ਹੀਦੀ ਦੇਗਾਂ ਤਿਆਰ ਕੀਤੀਆਂ ਜਾਂਦੀਆਂ ਹਨ ਅਤੇ ਵੱਖ-ਵੱਖ ਦੇਵਤਿਆਂ ਨੂੰ ਇਸੇ ਦੇਸੀ ਘਿਓ ਦੀਆਂ ਦੇਗਾਂ ਤਿਆਰ ਕੀਤੀਆਂ ਜਾਂਦੀਆਂ ਹਨ। ਦੀਵੇ ਚਿਰਾਗ ਬਾਲੇ ਜਾਂਦੇ ਹਨ। ਦੇਖੋ।